ਇਹ ਹੈ ਉਹ 40 ਕਮਰਿਆਂ ਵਾਲੀ ਪੰਜ ਮੰਜ਼ਲਾ ਆਲੀਸ਼ਾਨ ਹਵੇਲੀ, ਜੋ ਸ਼ੇਰੇ ਪੰਜਾਬ ਨੇ ਕੰਵਰ ਨੌਨਿਹਾਲ ਸਿੰਘ ਨੂੰ ਉਸ ਦੇ ਵਿਆਹ ਤੇ ਤੋਹਫ਼ੇ ਵਜੋਂ ਦਿੱਤੀ ਸੀ। ਕੈਸਾ ਅਨੋਖਾ ਵਿਆਹ ਸੀ ਇਹ! ਤੋਹਫ਼ੇ ਕਿਤੇ ਮਹਾਰਾਜਾ ਸਾਹਿਬ ਨੇ ਸਿਰਫ਼ ਕੰਵਰ ਸਾਹਿਬ ਤੇ ਬੀਬੀ ਨਾਨਕੀ ਕੌਰ ਨੂੰ ਥੋੜ੍ਹਾ ਦਿੱਤੇ ਸਨ। ਪੂਰੇ ਪੰਜਾਬ ਦਾ ਕੋਈ ਵੀ ਪਰਿਵਾਰ ਤੋਹਫ਼ਿਆਂ ਤੋਂ ਸੱਖਣਾ ਨਹੀਂ ਰਿਹਾ ਸੀ। ਇੱਥੋਂ ਤੱਕ ਕਿ ਕੀੜੀਆਂ ਦੀ ਵਲਟੋਹੀ ਭਰ ਕੇ ਲਿਆਇਆ ਇੱਕ ਸ਼ਖਸ, ਜੋ ਸਾਰੀਆਂ ਕੀੜੀਆਂ ਨੂੰ ਆਪਣਾ ਪਰਿਵਾਰ ਦੱਸਦਾ ਸੀ, ਉਸ ਦੀ ਵਲਟੋਹੀ ਵੀ ਸੋਨੇ ਦੀਆਂ ਮੋਹਰਾਂ ਨਾਲ ਭਰੀ ਗਈ। ਲਾਹੌਰ ਤੋਂ ਅਟਾਰੀ ਤੱਕ ਲੋਕ ਕਤਾਰਾਂ ਲਾ ਕੇ ਖਲੋਤੇ ਸਨ। ਬਰਾਤ ਨੇ ਜੋ ਲੰਘਣਾ ਸੀ, ਸ਼ੇਰੇ ਪੰਜਾਬ ਨੇ ਗੁਜ਼ਰਨਾ ਸੀ। ਸਾਰੇ ਵੱਡੇ ਸਰਦਾਰਾਂ ਦੇ ਹਾਥੀਆਂ ਤੇ ਸੋਨੇ ਦੀਆਂ ਮੋਹਰਾਂ ਦੇ ਭਰੇ ਬੋਰੇ ਰੱਖੇ ਹੋਏ ਸਨ ਲੋਕਾਂ ਵੱਲ ਸੁੱਟਣ ਲਈ। ਆਪਣੇ ਹਾਥੀ ਤੇ ਰੱਖੇ ਬੋਰਿਆਂ ਵੱਲ ਵਾਇਸਰਾਏ ਹੈਰਾਨੀ ਨਾਲ ਦੇਖ ਰਿਹਾ ਸੀ, ਕਿਉਂਕਿ ਇਹੀ ਤਾਂ ਸੀ ਜੋ ਈਸਟ ਇੰਡੀਆ ਕੰਪਨੀ ਲੁੱਟਣ ਆਈ ਸੀ। ਪਰ ਸ਼ੇਰੇ ਪੰਜਾਬ ਇਹ ਪੰਜਾਬ ਦੇ ਲੋਕਾਂ ਉੱਤੋਂ ਵਾਰ ਰਿਹਾ ਸੀ। ਕਹਿੰਦੇ ਨੇ ਸ਼ੇਰੇ ਪੰਜਾਬ ਨੇ ਇਸ ਵਿਆਹ ਵਿੱਚ ਇੰਨਾ ਦਾਨ ਕੀਤਾ ਕਿ ਲੋਕ 6 ਮਹੀਨੇ ਤੱਕ ਵਿਹਲੇ ਬੈਠੇ ਖਾ ਸਕਦੇ ਸਨ। ਤੇ ਇਹ 40 ਕਮਰਿਆਂ ਵਾਲੀ ਹਵੇਲੀ ਜੋ ਕੰਵਰ ਸਾਹਿਬ ਨੂੰ ਵਿਆਹ ਦਾ ਤੋਹਫ਼ਾ ਸੀ, ਇਸ ਦੀ ਖੂਬਸੂਰਤੀ ਦੇਖਿਆਂ ਹੀ ਬਣਦੀ ਹੈ। ਪੰਜ ਮੰਜ਼ਲਾ ਇਸ ਹਵੇਲੀ